ਬਾਕੀ ਅਸਲੀ ਕਲਾ ਉਹਦੇ ਕੋਲੇ ਜਿਵੇਂ ਕਹਿੰਦੇ ਪਰਮਾਤਮਾ ਦੀ ਬਖਸ਼ੀ ਹੋਈ, ਧੁਰੋਂ ਹੀ ਆਈ ਹੋਈ, ਜਿਹਦਾ ਉਹਨੂੰ ਜ਼ਿਆਦਾ ਲਾਭ ਮਿਲਿਆ। ਉਹ ਤਾਂ ਇੱਕ ਜਿਵੇਂ ਕਹਿੰਦੇ ਹਨੇਰੀ ਆ ਗਈ ਉਸ ਤੋਂ ਬਾਅਦ ਵੀ ਕੀ ਉਹਨੂੰ ਪਰਮਾਤਮਾ ਨੇ ਕਿੱਥੋਂ ਕਿਵੇਂ ਲੋਕਾਂ ਨੇ ਪਿਆਰ ਦਿੱਤਾ ਵੀ ਇਸ ਮੁਕਾਮ ਤੇ ਉਹ ਬਹੁਤ ਛੇਤੀ ਚਲਿਆ ਗਿਆ। ਇੰਨਾ ਲਗਾਅ ਸੀ, ਇੱਕ ਵਾਰੀ ਜਦੋਂ ਸਕੂਲੋਂ ਆ ਕੇ ਉਹਨੇ ਬੈਗ ਧਰ ਦੇਣਾ ਨਾ, ਤੇ ਸਾਡੀਆਂ ਦੋਨੇ ਤਿੰਨੇ ਨੇੜੇ ਵਾਲੀਆਂ ਸੱਥਾਂ 'ਚ ਗੇੜਾ ਲਾ ਕੇ ਆ ਕੇ ਉਹਨੇ ਫੇਰ ਦੁਬਾਰੇ ਘਰੇ ਆਉਣਾ ਸੀ।
शुभदीप उर्फ गग्गू, जिसने गांव मूसा में जन्म लिया, सख्त मेहनत के जरिए सिद्धू मूसेवाला बना। जन्म से लेकर मूसेवाला बनने तक की पूरी बात जानेंगे। सिद्धू मूसेवाला के ताया हमारे साथ हैं। ताया जी, स्वागत है आपका।
ਹਾਂ ਜੀ, ਆਇਆਂ ਨੂੰ ਜੀ, ਬਹੁਤ ਧੰਨਵਾਦ।
ਸਿੱਧੂ ਮੂਸੇਵਾਲਾ ਬਣ ਗਿਆ ਤੁਹਾਡੇ ਲਈ ਸ਼ੁਭਦੀਪ ਉਰਫ ਗੱਗੂ ਸੀਗਾ, ਜਨਮ ਲਿਆ 1993 ਦੇ ਵਿੱਚ। ਕਿੰਨੀ ਕੁ ਕਠਿਨਾਈਆਂ ਦੇ ਵਿੱਚੋਂ ਜਿਹੜਾ ਸਿੱਧੂ ਮੂਸੇਵਾਲਾ ਗੁਜ਼ਰਿਆ ਸੀ, ਬਚਪਨ ਦੀਆਂ ਕੋਈ ਗੱਲਾਂ ਦੱਸੋ।
ਕਠਿਨਾਈਆਂ ਤਾਂ ਪਹਿਲਾਂ ਤਾਂ ਉਹਦੇ ਜਨਮ ਵੇਲੇ, ਜਿਵੇਂ ਅੱਜ ਆਪਾਂ ਜਨਮ ਦੀ ਖੁਸ਼ੀ ਮਨਾ ਰਹੇ ਹਾਂ, ਜਿਸ ਵੇਲੇ ਉਹਦਾ ਜਨਮ ਹੋਇਆ ਸੀ, ਉਹ ਜਨਮ ਵੇਲੇ ਹੀ ਬਹੁਤ ਬਿਮਾਰ ਹੋ ਗਿਆ ਸੀ। ਉਸ ਵੇਲੇ ਡਾਕਟਰ ਢਿੱਲੋਂ ਹੁੰਦੇ ਬਠਿੰਡਾ ਸੀ, ਉਹਨਾਂ ਕੋਲੇ ਰੱਖਿਆ। ਕੱਲ੍ਹ ਵੀ ਉਹ ਪਤਾ ਲੈ ਕੇ ਆ ਕੇ ਗਏ ਨੇ ਹਸਪਤਾਲ, ਉਹ ਪੁਰਾਣੀ ਗੱਲ ਨੂੰ ਵੀ ਸਾਂਝੀ ਕਰਕੇ ਗਏ। ਉਦੋਂ ਬਾਅਦ ਇਹ ਸੀਗਾ ਵੀ ਆਪਾਂ ਇੱਥੇ ਉਹਨੂੰ ਲਾ ਲਿਆ ਸੀ ਪੜ੍ਹਨ ਵਿੱਦਿਆ ਭਾਰਤੀ ਮਾਨਸਾ, ਸਾਡੇ ਬੱਚੇ ਵੀ ਉੱਥੇ ਪੜ੍ਹਦੇ ਸੀ। ਤੇ ਉਦੋਂ ਕੋਈ ਇੰਨਾ ਬੱਸਾਂ ਦਾ ਜਾਂ ਉਦੋਂ ਨਾ ਆਪਦੇ ਕੋਲੇ ਸਾਨੂੰ ਕਹਿ ਦਈਏ ਵੀ ਕਾਰਾਂ ਗੱਡੀਆਂ ਸੀ, ਕੁਛ ਨਹੀਂ ਸੀ। ਜ਼ਿਆਦਾ ਸਫ਼ਰ ਉਹਨੇ ਸਾਈਕਲ 'ਤੇ ਹੀ ਤੈਅ ਕੀਤਾ ਆਪਦਾ। ਇੱਥੋਂ ਬੱਚੇ ਸਾਈਕਲ 'ਤੇ ਹੀ ਜਾਂਦੇ, 12 13 10 12 ਕਿਲੋਮੀਟਰ ਪੈ ਜਾਂਦਾ ਆਉਣ ਦਾ ਤੇ 10 ਜਾਣ ਦਾ। ਇੱਦਾਂ ਕਰਦਾ ਕਰਦਾ ਹੀ ਉਹ ਉੱਥੇ ਪਲੱਸ 2 ਕਰ ਗਿਆ ਸੀ। ਉਸ ਤੋਂ ਬਾਅਦ ਪਲੱਸ 2 ਤੋਂ ਬਾਅਦ ਉਹਨੇ GNE admission ਲਈ BTech ਦੇ ਵਿੱਚ, ਡਿਗਰੀ ਉੱਥੋਂ ਕਰੀ। ਉੱਥੋਂ ਹੀ ਨਾਲ ਨਾਲ ਗਾਉਣ ਦਾ ਸ਼ੌਂਕ ਆ ਜਿਹੜਾ, ਉਹਦੇ 'ਚ ਵੀ ਉਭਾਰ ਆਇਆ। ਉੱਥੇ ਬਹੁਤ ਸਾਰੀਆਂ ਅਕੈਡਮੀਆਂ ਨੇ ਲੁਧਿਆਣੇ, ਜਿਨ੍ਹਾਂ ਦੇ ਵਿੱਚ ਥੋੜ੍ਹਾ ਬਹੁਤ ਜਾਂਦੇ ਰਹੇ। ਬਾਕੀ ਅਸਲੀ ਕਲਾ ਉਹਦੇ ਕੋਲੇ ਜਿਵੇਂ ਕਹਿੰਦੇ ਪਰਮਾਤਮਾ ਦੀ ਬਖਸ਼ੀ ਹੋਈ, ਧੁਰੋਂ ਹੀ ਆਈ ਹੋਈ ਸੀ, ਜਿਹਦਾ ਉਹਨੂੰ ਜ਼ਿਆਦਾ ਲਾਭ ਮਿਲਿਆ। ਦੂਸਰੀ ਗੱਲ ਵੀ ਅਸੀਂ ਹੁਣ ਜਿੱਥੇ ਆਪਾਂ ਖੜ੍ਹੇ ਹਾਂ, ਇਹੀ ਖੇਤ ਲਾ ਲਓ ਆਪਣਾ, ਵੀ ਸਾਡੇ ਕੋਲੇ 12 ਕਿੱਲੇ ਵਾਹਣ ਦੇ ਉੱਥੇ ਦੋ 13 14 ਕਿੱਲੇ ਵਾਹਣ ਸੀ ਸਾਰਾ। ਅੱਛਾ, ਅਸੀਂ ਦੋਨੇ ਜੋਬ 'ਚ ਸੀ ਕੁਦਰਤੀ, ਚਲੋ ਗੌਰਮੈਂਟ ਜੋਬ ਦੇ ਵਿੱਚ ਸੀਗੇ ਦੋਨੇ ਭਰਾ। ਆਪ ਤਾਂ ਖੇਤੀ ਕਰ ਨਹੀਂ ਸਕਦੇ ਸੀ, ਇਸ ਕਰਕੇ ਵੀ ਕਿਸੇ ਤੋਂ ਕਰਾਉਣੀ ਆ, ਮਤਲਬ 5-7 ਕਿੱਲਿਆਂ ਦੀ ਆਮਦਨ ਲਾ ਲਓ, ਜੇ ਆਪਾਂ ਇਹ ਕਹਿ ਸਕਦੇ ਹਾਂ ਵੀ ਮਤਲਬ ਖਾਣ ਜੋਗਰੇ ਦਾਣੇ ਤਾਂ ਜ਼ਰੂਰ ਹੋ ਜਾਂਦੇ ਆ। ਕੋਈ ਐਡੀ ਖੇਤੀ ਕੋਈ 5-7 ਕਿੱਲਿਆਂ ਵਾਲੇ ਦੀ ਬਹੁਤੀ ਵਧੀਆ ਹਾਲਤ ਨਹੀਂ ਹੁੰਦੀ। ਚਲੋ ਜੋਬ ਕਰਕੇ ਫਿਰ ਵੀ ਥੋੜ੍ਹਾ ਥੋੜ੍ਹਾ ਵੀ ਬੇਸ਼ੱਕ ਤੰਗੀ ਰਹੀ, ਪਰ ਉਹਦੀ ਪੜ੍ਹਾਈ ਦਾ ਜਿੰਨਾ ਵੀ ਖਰਚ ਸੀਗਾ ਚਲੋ ਘਰੋਂ ਚੱਲਦਾ ਰਿਹਾ। ਡਿਗਰੀ ਕਰਨ ਤੋਂ ਬਾਅਦ ਤਾਂ ਫਿਰ ਤੁਸੀਂ ਐਂ ਲਾ ਲਓ ਵੀ ਉਹ ਬਾਹਰ ਚਲਿਆ ਗਿਆ। ਬਾਹਰ ਚੱਲਣ ਤੋਂ ਬਾਅਦ ਉਹ ਤਾਂ ਇੱਕ ਜਿਵੇਂ ਕਹਿੰਦੇ ਹਨੇਰੀ ਆ ਗਈ ਉਸ ਤੋਂ ਬਾਅਦ ਵੀ ਕੀ ਉਹਨੂੰ ਪਰਮਾਤਮਾ ਨੇ ਕਿੱਥੋਂ ਕਿਵੇਂ ਲੋਕਾਂ ਨੇ ਪਿਆਰ ਦਿੱਤਾ ਵੀ ਇਸ ਮੁਕਾਮ ਤੇ ਉਹ ਬਹੁਤ ਛੇਤੀ ਚਲਿਆ ਗਿਆ।
ਬਚਪਨ ਦੇ ਵਿੱਚ ਉਹਦੀਆਂ ਕੋਈ ਯਾਦਾਂ ਸਾਂਝੀਆਂ ਕਰਨੀਆਂ ਚਾਹੋ, ਕਿਵੇਂ ਗਲੀਆਂ 'ਚ ਖੇਡਦਾ ਸੀ, ਕੀ ਸ਼ੌਂਕ ਸੀ ਉਹਨੂੰ ਬਚਪਨ 'ਚ ਛੋਟੇ ਹੁੰਦੇ?
ਗਲੀਆਂ ਤਾਂ ਉਹਦਾ ਨਾ ਜਿਹੜਾ ਆਪਾਂ ਹੁਣ ਵੀ ਅਸੀਂ ਉਹਨੂੰ ਕਹਿੰਦੇ ਸੀ ਵੀ ਅਸੀਂ ਕਹਿੰਦੇ ਜਿਵੇਂ ਕਹਿੰਦੇ ਰਹੇ ਵੀ ਹੁਣ ਤੂੰ ਚੱਲ ਮਾਨਸਾ ਹੀ ਘਰ ਪਾ ਲਾ, ਜਿਵੇਂ ਪਿੰਡ ਵੇਲੇ ਵੀ ਘਰ ਆ ਇੱਥੇ ਜਿੱਥੇ ਆਪਾਂ ਹੁਣ ਰੋਜ਼ ਜਾਂਦੇ ਹਾਂ, ਉਹਦੀ ਗੱਲ ਕਰਨ ਵੇਲੇ ਵੀ ਇਹੀ ਸੀ। ਮੈਂ ਬਲਕਿ ਜਿਸ ਦਿਨ ਅਸੀਂ ਇਹਦੀ ਨੀਂਹ ਪੱਥਰ ਰੱਖੀ, ਇੱਟਾਂ ਵੀ ਆ ਗਈਆਂ ਸੀ, ਉਸ ਦਿਨ ਉਹ ਬਾਹਰ ਸੀ। ਨਿਉ ਰੱਖਣ ਵੇਲੇ ਅਸੀਂ ਉਹਨੂੰ ਮੋਬਾਈਲ ਤੇ ਦਿਖਾਈ ਸੀ ਇਹ ਗੱਲ। ਉਦੋਂ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਯਾਰ ਵੀ ਇਹ ਪਿੰਡ ਨਾਲੋਂ ਵੀ ਜੇ ਤੂੰ ਘੱਟੋ ਘੱਟ ਜੇ ਬਾਹਰ ਨਹੀਂ ਕਿਤੇ ਦੂਰ ਨਹੀਂ ਪਾਉਣਾ ਤਾਂ ਮਾਨਸਾ ਹੀ ਪਾ ਲਾ, ਪਰ ਉਹ ਮੰਨਿਆ ਨਹੀਂ ਇਸ ਗੱਲ ਤੇ ਵੀ ਮੈਂ ਤਾਂ ਪਿੰਡ ਹੀ ਪਾਉਣਾ, ਕਿਉਂਕਿ ਪਿੰਡ ਨਾਲ ਤਾਂ ਉਹਦਾ ਇੰਨਾ ਲਗਾਅ ਸੀ। ਇੱਕ ਵਾਰੀ ਜਦੋਂ ਸਕੂਲੋਂ ਆ ਕੇ ਉਹਨੇ ਬੈਗ ਧਰ ਦੇਣਾ ਨਾ, ਤੇ ਸਾਡੀਆਂ ਦੋਨੇ ਤਿੰਨੇ ਨੇੜੇ ਵਾਲੀਆਂ ਸੱਥਾਂ 'ਚ ਗੇੜਾ ਲਾ ਕੇ ਆ ਕੇ ਉਹਨੇ ਫੇਰ ਦੁਬਾਰੇ ਘਰੇ ਆਉਣਾ ਸੀ। ਇਹ ਉਹਦੀ ਸ਼ੁਰੂ ਤੋਂ ਆਦਤ ਸੀ ਵੀ ਇੱਕ ਵਾਰੀ ਤਾਂ ਸਾਰੇ ਪਿੰਡ ਦਾ ਮਤਲਬ ਦੋ ਚਾਰ ਜਿੰਨੀਆਂ ਸਾਡੇ ਨੇੜੇ ਸਾਰੇ ਗੇੜਾ ਉਹਨੇ ਦੇ ਕੇ ਆ ਕੇ ਫੇਰ ਆ ਕੇ ਉਹ ਟਿਕਦਾ ਸੀਗਾ। ਉਹੀ ਉਹਦਾ ਲਗਾਅ ਪਿੰਡ ਨਾਲ ਸ਼ੁਰੂ ਤੋਂ ਚੱਲਿਆ ਗਿਆ, ਜਿਹੜਾ ਕਿ ਉਹਨੇ ਛੱਡਿਆ ਨਹੀਂ ਆਪਦੇ ਅੰਤ ਤੱਕ।
ਸੰਗੀਤ ਨਾਲ ਤੇ ਖੇਡਣ ਨਾਲ ਕਦੋਂ ਸ਼ੁਰੂ ਹੋਇਆ ਜੁੜਨਾ, ਤੁਹਾਨੂੰ ਪਤਾ ਲੱਗਿਆ?
ਖੇਡਾਂ ਜਿਵੇਂ ਵਾਲੀਬਾਲ, ਉਹ ਕੋਈ ਐਦਾਂ ਦਾ ਤਾਂ ਨਹੀਂ ਸੀ ਬਹੁਤਾ ਵੀ ਖੇਡ ਵਾਲੇ ਪਾਸੇ ਜ਼ਿਆਦਾ ਸੀ, ਪਰ ਜਿਵੇਂ ਸਕੂਲ 'ਚ ਵੀ ਵਾਲੀਬਾਲ ਖੇਡਣਾ ਹੋਰ ਖੇਡਣਾ ਸੀ। ਉਦੋਂ ਬਾਅਦ ਹੁਣ ਵੀ ਉਹ ਜਦੋਂ ਆ ਗਾਇਕੀ ਦੇ ਖੇਤਰ 'ਚ ਵੀ ਇੱਕ ਵਾਰੀ ਸਾਡੇ ਜਿਵੇਂ ਆਪਣਾ ਸੱਦਾ ਸਿੰਘ ਵਾਲਾ ਜਾਂ ਮਾਖਾ ਦੋ ਥਾਂ ਗਰਾਊਂਡ ਬਣਾਏ ਹੋਏ ਸੀ, ਆਹ 5-4 ਸਾਲ ਵੀ ਲਗਾਤਾਰ ਉਹ ਇੱਕ ਵਾਰੀ ਤਾਂ ਮਤਲਬ ਵਾਲੀਬਾਲ ਗਰਾਊਂਡ 'ਚ ਜਾਣਾ ਹੀ ਜਾਣਾ ਸੀ ਉਹਨੇ। ਖੇਡਣਾ ਵੀ ਬਹੁਤ ਰੁਝਾਨ ਰੱਖਦਾ ਸੀਗਾ, ਖੇਤੀ ਨਾਲ ਵੀ ਰੱਖਦਾ ਸੀ, ਖੇਤੀ ਨਾਲ ਤਾਂ ਜ਼ਿਆਦਾ ਸੀ। ਮੇਰੀ ਕਈ ਵਾਰੀ ਗੱਲ ਹੋਣੀ ਇੱਥੇ, ਉਹ ਜਿਵੇਂ ਆਪਾਂ ਜਿੱਥੇ ਰੋਜ਼ ਬਹਿੰਦੇ ਹਾਂ ਕੋਠੇ ਕੋਲ ਵੀ, ਉੱਥੇ ਧੁੱਪ ਹੁੰਦੀ, ਗਰਮੀ ਹੁੰਦੀ, ਘਰੇ ਏਸੀ ਲੱਗਿਆ ਹੁੰਦਾ। ਮੈਂ ਵੀ ਕਹਿੰਦਾ ਵੀ ਤੂੰ ਘਰੇ ਪੈ ਜਾ ਨਾ ਜਾ ਕੇ ਵੀ ਆਰਾਮ ਕਰ ਲਾ, ਪਰ ਜਾਂਦਾ ਨਹੀਂ ਸੀ। ਇੱਥੇ ਦੁਪਹਿਰੇ ਸਾਰਾ ਦਿਨ ਇੱਥੇ ਹੀ ਬੈਠਾ ਰਹਿੰਦਾ ਉਹ ਆਹ ਦਰੱਖਤਾਂ ਥੱਲੇ।
ਟਿੱਬਿਆਂ ਦਾ ਪੁੱਤ ਆਪਣੇ ਆਪ ਨੂੰ ਕਹਾਂਦਾ ਸੀ, ਚਾਹੇ ਸੈਲੀਬ੍ਰਿਟੀ ਬਣ।
ਹਾਂ, ਇਹ ਟਿੱਬੇ ਨੇ ਸਾਰੇ ਆਪਾਂ ਦੇਖਦੇ ਹਾਂ ਤਾਂ ਹੁਣ ਤਾਂ ਚਲੋ ਮਿੱਟੀਆਂ ਮੁੱਟੀਆਂ ਚੱਕੀਆਂ ਗਈਆਂ, ਪਹਿਲਾਂ ਤਾਂ ਨਰੋਲ ਹੀ ਬਹੁਤ ਵੱਡੇ ਵੱਡੇ ਟਿੱਬੇ ਸੀ ਤੇ ਇੱਥੇ ਹੀ ਰਹਿੰਦਾ ਸਾਰਾ ਦਿਨ ਉਹਦੇ।
ਸ਼ੁਭਦੀਪ ਉਰਫ ਗੱਗੂ ਤੋਂ ਸਿੱਧੂ ਮੂਸੇਵਾਲਾ ਕਦੋਂ ਬਣਿਆ?
ਸਿੱਧੂ ਮੂਸੇਵਾਲਾ ਤਾਂ ਦੇਖੋ ਉਹ ਜਦੋਂ ਗਾਇਕੀ ਦੇ ਵਿੱਚ ਆਇਆ ਉਹ ਨਹੀਂ ਹੈ ਜਿਹਦੇ ਆਪਦੇ ਗੀਤਾਂ ਦੇ ਵਿੱਚ, ਗੀਤਾਂ 'ਚ ਜਿਵੇਂ ਸਿੱਧੂ ਗੋਤ ਆ ਮੂਸਾ ਪਿੰਡ ਸੀ, ਸਿੱਧੂ ਮੂਸੇਵਾਲਾ ਤਾਂ ਉਹਨੇ ਆਪਦੇ ਮਤਲਬ ਉਹਦੇ ਵਿੱਚ ਆਪਦਾ ਉਹ ਲਗਾ ਲਿਆ, ਜਿਹਨੂੰ ਆਪਾਂ ਤਖੱਲਸ ਕਹਿ ਲਈਏ ਗੀਤਾਂ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਲਿਖਣ ਲੱਗ ਗਿਆ ਉਹ। ਉਦੋਂ ਪਹਿਲਾਂ ਨਹੀਂ ਸੀ ਸਿੱਧੂ ਮੂਸੇਵਾਲਾ ਕਰਕੇ ਕੋਈ ਜਾਣਦਾ, ਸਿੱਧਾ ਮੂਸਾ ਕਹਿੰਦੇ ਹੁੰਦੇ। ਹਾਂ, ਉਹ
ਕਦੀ ਸੋਚਿਆ ਸੀਗਾ ਵੀ ਇੱਕ ਆਮ ਘਰ ਦੇ ਵਿੱਚ ਜਨਮਿਆ ਬੱਚਾ ਮੂਸੇ ਦਾ ਨਾਮ ਪੂਰੀ ਦੁਨੀਆ ਦੇ ਨਕਸ਼ੇ ਤੇ ਛਾਪ ਦੂਗਾ?
ਨਹੀਂ, ਬਿਲਕੁਲ ਕਦੇ ਵੀ ਨਹੀਂ ਸੋਚਿਆ ਸੀ। ਨਾ ਸਾਡੇ ਤਾਂ ਕਦੇ ਕਿਸੇ ਨੇ ਬਾਜੇ ਤਾਰ ਦੇ ਹੱਥ ਵੀ ਨਹੀਂ ਲਾਇਆ ਸੀ ਵੀ ਕੋਈ ਗਾਉਣ ਵਜਾਉਣ ਦਾ ਪਿਛੋਕੜ ਹੋਵੇ ਹੋਰ ਹੋਵੇ, ਇੱਦਾਂ ਦਾ ਕੁਛ ਵੀ ਨਹੀਂ ਸੀ। ਨਰੋਲ ਖੇਤੀ ਦੀ ਤਾਂ ਆਪਾਂ ਕਹਿ ਸਕਦੇ ਹਾਂ ਵੀ ਚਲੋ ਪਿੱਛੋਂ ਬਜ਼ੁਰਗ ਵੀ ਕਰਦੇ ਸੀ, ਹੋਰ ਸਾਰੇ ਸੀ, ਖੇਤੀ ਵਾਲੀ ਗੱਲਾਂ ਤਾਂ ਮੰਨ ਸਕਦੇ ਸੀ, ਪਰ ਗਾਉਣ ਵਜਾਉਣ ਨਾਲ ਸਾਡੇ ਕਿਤੇ ਦੂਰ ਦਾ ਵੀ ਤਲਕ ਬਾਤ ਨਹੀਂ। ਇਹ ਤਾਂ ਉਹਦੀ ਗੋਡ ਗਿਫਟ ਕਹਿ ਲਈਏ ਜਾਂ ਜਿਹੜੀ ਉਹਨੇ ਮਿਹਨਤ ਕੀਤੀ ਹੋਵੇ।
ਅਕਸਰ ਆਪਣੀ ਦਾਦੀ ਦੀਆਂ ਬੜੀਆਂ ਗੱਲਾਂ ਕਰਦਾ ਸੀ ਗੀਤਾਂ ਦੇ ਵਿੱਚ।
ਹਾਂ, ਦਾਦੀ ਇਹ ਤੁਹਾਨੂੰ ਦਾਦੀ ਦੀ ਗੱਲ ਦਾ ਪਤਾ ਕਿ ਵੀ ਆਪਣਾ ਜਿਵੇਂ ਇਲਾਕੇ ਨੂੰ ਆਪਾਂ ਪਛੜਿਆ ਕਹਿ ਦਿੰਦੇ ਸੀ। ਸਾਡੀ ਮਾਤਾ ਸੀਗੇ, ਮੋਗੇ ਜ਼ਿਲ੍ਹੇ ਤੋਂ, ਨਿਹਾਲ ਸਿੰਘ ਵਾਲੇ ਦੇ ਨੇੜੇ ਸਾਡੇ ਨਾਨਕੇ ਰੌਂਤਾ ਪਿੰਡ ਹੈ। ਤੇ ਇੱਥੋਂ ਦੂਰ ਵੀ ਪੈਂਦਾ ਸੀ ਉਸ ਵੇਲੇ, ਬੱਸਾਂ ਦੇ ਸਾਧਨ ਨਹੀਂ। ਸਾਡੇ ਮਾਮੇ ਹੋਰੀ ਵੀ ਆਖਦੇ ਹੁੰਦੇ ਕਦੇ ਕਦੇ, ਜਦੋਂ ਇੱਥੇ ਮਾਨਸਾ ਆ ਕੇ ਉਤਰਦੇ ਨਾ, ਇੱਥੋਂ ਤੱਕ ਬੱਸ ਨਹੀਂ ਆਉਂਦੀ ਹੁੰਦੀ ਸੀ ਉਸ ਵੇਲੇ। ਮੇਰੇ ਤਾਂ ਮੈਂ ਵੀ ਆਪ ਮੇਰੇ ਅੱਖੀਂ ਮਤਲਬ ਦੇਖਣ ਦੀ ਗੱਲ ਹੈ ਵੀ ਇੱਥੋਂ ਜਦੋਂ ਕੋਈ ਉਧਰੋਂ ਆਉਂਦਾ ਤਾਂ ਅਸੀਂ ਮਤਲਬ ਉੱਠ ਲੈ ਕੇ ਵਗ ਜਾਂਦੇ ਮਾਨਸਾ ਤੱਕ, ਆਹ ਜਿਹੜਾ ਆਪਣਾ ਛੋਟਾ ਰਸਤਾ ਜਾਂਦਾ ਖੂਹੀ ਕੋਲ ਦੀ। ਹਾਂ, ਉਹ ਕਦੇ ਕਦੇ ਹੱਸਦਾ, ਕਹਿੰਦੇ ਮੂਸੇ ਵਾਲੇ ਸਵਾਰੀ ਦੇਖ ਕੇ ਇਹ ਜੀ ਲੈ ਕੇ ਆਉਂਦੇ ਆ ਵੀ ਦੋ ਵਾਰੀ ਖੜਾ ਹੁੰਦਾ ਹੈ। ਹੈਂ, ਉਧਰ ਨੂੰ ਉਧਰ ਉੱਠਾਂ ਦਾ ਰੁਝਾਨ ਨਹੀਂ ਸੀ। ਉਹ ਸਾਡੀ ਮਾਤਾ ਜ਼ਰੂਰ ਐਵੇਂ ਕਹਿ ਦਈਏ ਵੀ ਉਹ ਬੰਦਿਆਂ ਵਰਗੀ ਸੀ ਬਿਲਕੁਲ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਉਹਦਾ ਉਹਨੂੰ ਥਾਪੜਾ ਵੀ ਸੀ ਸਾਡੇ ਬੱਚਿਆਂ ਨੂੰ, ਇਹ ਗੱਲ ਹੈ। ਉਹ ਮਤਲਬ ਮੈਂ ਕਹਿੰਦਾ ਵੀ ਆਪਾਂ ਬੰਦਾ ਕਿਸੇ ਵੇਲੇ ਗੱਲ ਕਰਦੇ ਝਿਜਕਦੀ, ਉਹ ਝਿਜਕਦੀ ਨਹੀਂ ਸੀ। ਬਹੁਤ ਦਲੇਰ ਮਾਈ ਸੀ ਉਹ। ਉਹ ਠੀਕ ਹੈ ਵੀ ਉਹਨੂੰ ਸਮਾਂ ਓਨਾ ਨਹੀਂ ਮਿਲਿਆ।
ਸਿੱਧੂ ਨੇ ਬਹੁਤ ਗੱਲਾਂ ਜਿਹੜੀਆਂ ਆਪਣੇ ਗਾਣਿਆਂ ਦੇ ਵਿੱਚ ਪਹਿਲਾਂ ਹੀ ਜਿਹੜੀਆਂ ਬਿਆਨ ਕਰਤੀਆਂ ਸੀਗੀਆਂ, ਜੋ ਬੀਤੀਆਂ ਨੇ ਸਿੱਧੂ ਨਾਲ।
ਹਾਂ, ਇਹ ਦੇਖੋ, ਇਸ ਗੱਲ ਨੂੰ ਨਾ ਅਸਲ 'ਚ ਜੇ ਤੁਸੀਂ ਪੁੱਛੋ, ਆਪਾਂ ਸਾਰੇ ਪਕੜ ਹੀ ਨਹੀਂ ਸਕੇ ਕਿ ਉਹ ਕੀ ਲਿਖੀ ਜਾਂਦਾ। ਕਈ ਵਾਰੀ ਕਹਿ ਤਾਂ ਦਿੰਦੇ ਅਸੀਂ ਵੀ ਤੂੰ ਆਹ ਕੀ ਲਿਖੀ ਜਾਂਦਾ ਜਾਂ ਹੋਰ ਹੈ, ਪਰ ਹੁਣ ਉਹਦੇ ਜਾਣ ਤੋਂ ਬਾਅਦ ਪਤਾ ਲੱਗਦਾ ਵੀ ਜਿਹੜਾ ਕੁਝ ਲਿਖ ਗਿਆ ਉਹ, ਜਿਵੇਂ ਉਸ ਗੱਲ ਦੀ ਉਹਨੂੰ ਅੰਤਰਜਾਮਤਾ ਸੀ, ਹੁਣ ਮਹਿਸੂਸ ਹੁੰਦਾ। ਉਸ ਵੇਲੇ ਨਹੀਂ ਹੋਇਆ। ਉਸ ਵੇਲੇ ਸਾਨੂੰ ਐਂ ਲੱਗਦਾ ਵੀ ਸ਼ਾਇਦ ਵੀ ਇਹ ਬਚਪਨਾ ਕਰ ਰਿਹਾ, ਆਪਾਂ ਨੂੰ ਨਹੀਂ ਪਤਾ ਲੱਗਿਆ। ਜੇ ਕਿਤੇ ਉਸ ਵੇਲੇ ਇੰਨੀ ਆਪਾਂ ਪਕੜ ਕਰ ਜਾਂਦੇ, ਹੋ ਸਕਦਾ ਅੱਜ ਹਾਲਾਤ ਹੋਰ ਹੁੰਦੇ।
ਜਿਸ ਤਰ੍ਹਾਂ।